ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਇਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਾਜ਼ਰੀ ਅੰਦਰ ਹਾਜ਼ਰੀਨ ਗੁਰਸਿੱਖ ਗੁਰਮੁਖ ਮਾਈ ਭਾਈ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਗੁਰਦੁਆਰਾ ਸਿੱਖ ਸੰਗਤ ਸਾਹਿਬ ਲਿਸਬਨ ਪੁਰਤਗਾਲ ਵਿਖੇ ਸ਼ਾਮ ਦੇ ਦੀਵਾਨ ਆਰੰਭ ਹੋਣ ਜਾ ਰਹੇ ਹਨ। ਬਣੇ ਹੋਏ ਨਿਯਮ ਅਨੁਸਾਰ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸੋ ਆਓ ਗੁਰ ਇਤਿਹਾਸ ਦੀ ਕਥਾ ਆਰੰਭ ਹੋਣ ਜਾ ਰਹੀ ਹੈ। ਤਕਰੀਬਨ 5:30 ਵਜੇ ਤੱਕ ਆਪਾਂ ਕਥਾ ਕਰਾਂਗੇ। ਉਪਰੰਤ ਫਿਰ ਰਹਿਰਾਸ ਸਾਹਿਬ ਦੇ ਪਾਠ ਹੋ ਕੇ, ਅਰਦਾਸ ਬੇਨਤੀ ਹੋ ਕੇ, ਆਨੰਦ ਸਾਹਿਬ ਦੇ ਪਾਠ ਹੋ ਕੇ ਸ੍ਰੀ ਅਖੰਡ ਪਾਠ ਸਾਹਿਬ ਸ਼ਾਮ ਦੇ ਦੀਵਾਨ ਵਿੱਚ ਆਰੰਭ ਹੋਣੇ ਹਨ। ਕਰੋ ਰਸਨਾ ਪਾਵਨ। ਪਿੱਛੇ ਤੁਸੀਂ ਬਾਬਾ ਬੁੱਢਾ ਦੀ ਕਥਾ ਸਰਵਣ ਕੀਤੀ ਹੈ। ਹੁਣ ਭਾਈ ਬਾਲੇ ਨੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰ ਰਿਹਾ ਹੈ ਭਾਈ ਬਾਲਾ, ਤੇ ਮਹਾਰਾਜ ਉਸ ਦੀ ਉਪਮਾ ਵਡਿਆਈ ਕਰਦਿਆਂ ਹੋਇਆਂ ਦੱਸ ਰਹੇ ਹਨ ਕਿ ਕਥਾ ਲਿਖਣ ਦਾ ਜਿਹੜਾ ਤੂੰ ਪਰਉਪਕਾਰ ਕੀਤਾ, ਇਹਦੇ ਬਰਾਬਰ ਹੋਰ ਕੋਈ ਨਹੀਂ ਹੈ। ਜਿਹੜਾ ਕੋਈ ਕਥਾ ਪੜ੍ਹੇਗਾ, ਸੁਣੇਗਾ, ਕਿ ਗੁਣਾਂ ਦਾ ਵਿਚਾਰ ਕਰੇਗਾ, ਉਹਦੀ ਕਲਿਆਣ ਹੋਏਗੀ। ਸੋ ਆਓ ਭਾਈ ਬਾਲਾ ਤੇ ਮਹਾਰਾਜ ਦੀ ਜੋ ਗੱਲਬਾਤ ਹੋ ਰਹੀ ਹੈ।
ਸਰਵਣ ਕਰੀਏ। ਸਰਬੱਤ ਸੰਗਤਾਂ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ।
ਵਾਹ।
ਪੁਨ ਬਾਲੇ ਬੰਦੇ ਦਵੈ ਹਾਥਾ।
ਉਹਨਾਂ ਬਾਲੇ ਨੇ ਦੋਵੇਂ ਹੱਥ ਬੰਨ੍ਹ ਲਏ, ਦੋਵੇਂ ਹੱਥ ਅੰਜਲੀ ਕਰ ਲੈਣੀ, ਜਿਹਨੂੰ ਆਪਾਂ ਕਹਿੰਦੇ ਜੋੜ ਦੇਣੇ। ਦੋਵੇਂ ਹੱਥ ਬੰਨ੍ਹਣਾ ਕੀਤੇ ਹਨ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਅੱਗੇ।
ਬੋਲਿਓ ਬਚਨ ਸੁਣੋ ਤੁਮ ਮਮ, ਸੁਣੋ ਮਮ ਨਾਥਾ।
ਬੋਲਿਆ ਹੈ ਬਚਨ ਭਾਈ ਬਾਲਾ, ਐ ਮੇਰੇ ਨਾਥ ਆਪ ਸੁਣਨਾ ਕਰੋ।
ਭਇਓ ਹਦੂਰ ਜਿਤੋ ਇਤਿਹਾਸਾ।
ਐ ਨਾਥ ਜੀ, ਸ੍ਰੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿੰਨਾ ਕੁ ਆਪ ਦੀ ਹਜ਼ੂਰੀ ਵਿੱਚ ਇਤਿਹਾਸ ਵਾਪਰਿਆ ਮੇਰੇ ਸਾਹਮਣੇ, ਜਿੱਥੇ ਜਿੱਥੇ ਮੈਂ ਰਿਹਾ ਗਿਆ ਮਹਾਰਾਜ ਦੇ ਨਾਲ, ਜੋ ਜੋ ਮੈਨੂੰ ਪਤਾ ਸੀ ਖੰਡਾਂ ਬ੍ਰਹਮੰਡਾਂ ਦਾ ਇਤਿਹਾਸ, ਉਹ ਸਾਰਾ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਸੋ ਵਰਣਨ ਕੀਨੋ ਤੁਮ ਤੁਧ ਪਾਸਾ।
ਤੁਹਾਡੇ ਸਾਹਮਣੇ ਉਹ ਵਰਣਨ ਕਰ ਦਿੱਤਾ ਹੈ ਮੈਂ ਜੀ।
ਇਸ ਆਗੈ ਸੁਧ ਮੋਹਿ ਨ ਕੋ।
ਉਹਨਾਂ ਮਹਾਰਾਜ ਸੱਚੇ ਪਾਤਸ਼ਾਹ, ਇਹਦੇ ਤੋਂ ਅੱਗੇ ਹੁਣ ਮੈਨੂੰ ਗਿਆਨ ਨਹੀਂ, ਜਿਸ ਵੇਲੇ ਮੈਂ ਤਲਵੰਡੀ ਆ ਗਿਆ ਸੀ।
ਰਾਵਰ ਸਰਬ ਜਾਨ ਹੈ ਸੋ।
ਹੁਣ ਤਾਂ ਆਪ ਹੀ ਸਭ ਕੁਝ ਜਾਣਦੇ ਹੋ, ਕੀ ਵਾਪਰਿਆ ਕੀ ਨਹੀਂ ਵਾਪਰਿਆ, ਕਿਵੇਂ ਹੋਇਆ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਸ ਆਪ ਆਏ, ਕਿਵੇਂ ਤੁਹਾਡੀ ਪਰਖ ਕੀਤੀ ਹੈ, ਕਿਵੇਂ ਸਿੱਖਿਆ ਜਿਹੜੀ ਉਹ ਆਪ ਨੂੰ ਦੇਣਾ ਕੀਤੀ, ਕਿਵੇਂ ਤੁਸੀਂ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਹੋ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਤੋਂ ਬਾਅਦ ਮੈਨੂੰ ਨਹੀਂ ਪਤਾ, ਇਹ ਤਾਂ ਆਪ ਹੀ ਜਾਣਦੇ ਹੋ।
ਜਰਾ ਗ੍ਰਸੀ ਅਬ ਕਾਇਆ ਮੇਰੀ।
ਮਹਾਰਾਜ ਸੱਚੇ ਪਾਤਸ਼ਾਹ, ਤਿੰਨ ਅਵਸਥਾ ਹਨ ਮਨੁੱਖ ਦੀਆਂ, ਬਾਲ, ਜਵਾਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ।
ਤੀਨ ਅਵਸਥਾ।
ਇਹਨਾਂ ਨੂੰ ਮਹਾਰਾਜ ਨੇ ਇਹ ਲਿਖ ਦਿੱਤਾ ਬਾਣੀ ਅੰਦਰ। ਕਲਯੁਗ ਦੀ ਉਮਰ 100 125 ਸਾਲ ਦੀ ਲਿਖੀ ਹੈ। 10 ਬਾਲਤਨ, 20 ਸ਼ਰਵਣ, 30 ਕਾ ਸੁੰਦਰ ਕਹਾਵੈ, 40 ਸੀ ਪੁਰ ਹੋਏ, 85 ਪਗ ਹਿੱਸੈ, 60 ਕੇ ਬੁਢੇਪਾ ਆਵੈ, 70 ਕਾ ਮਤਹੀਨ, 80 ਕਾ ਵਿਵਹਾਰ ਨਾ ਪਾਵੈ, 90 ਕਾ ਸੇ ਜਸਨੀ ਮੂਲ ਨਾ ਜਾਣੈ ਅਪ ਬਲ, ਟੰਡੋਲਤ ਢੁੰਡ ਡਿਠ ਮੈਂ ਨਾਨਕ ਜਗ ਧੂਏ ਕਾ ਤੌਲ। 10 ਬਾਲਪਨ, 10 ਸਾਲ ਦੀ ਉਮਰ ਤੱਕ ਬਾਲਪਨ ਹੈ, 20 ਸਾਲ ਤੱਕ ਵੱਧਦਾ ਫੁੱਲਦਾ, 30 ਕਾ ਸੁੰਦਰ ਕਹਾਵੈ, 30 ਸਾਲ ਦਾ ਸੁੰਦਰ ਕਹਾਉਂਦਾ। 40 ਸਾਲ ਦਾ ਮਨੁੱਖ ਜੋ ਕੁਝ ਇਹਦਾ ਬਣਨਾ ਸੀ, ਘੜਨਾ ਸੀ, ਪੂਰਾ ਹੋ ਜਾਂਦਾ।
50 ਸਾਲ ਦੀ ਉਮਰ ਦੇ ਵਿੱਚ ਆਣ ਕੇ ਪੈਰ ਖਿਸਣਾ ਸ਼ੁਰੂ ਹੋ ਗਿਆ ਬੁਢਾਪੇ ਵੱਲ। 60 ਸਾਲ ਦਾ ਆਇਆ ਤਾਂ ਬੁਢਾਪਾ ਆ ਗਿਆ। 70 ਸਾਲ ਦਾ ਹੋ ਗਿਆ, ਮੱਤ ਹੁਣ ਥੋੜ੍ਹੀ ਘੱਟ ਕੰਮ ਕਰਦੀ, ਕਰਨੋਂ ਹਟ ਗਈ ਹੈ। 80 ਕਾ ਵਿਵਹਾਰ ਨਾ ਪਾਵੈ, 80 ਸਾਲਾਂ ਦਾ ਹੋ ਗਿਆ, ਸਰੀਰ ਕੰਮ ਕਰਨਾ ਛੱਡ ਗਿਆ, ਉਹ ਪੂਰੀ ਵਿਵਹਾਰ ਨਹੀਂ ਪਾਉਂਦਾ, ਕੰਮ ਨਹੀਂ ਕਰ ਸਕਦਾ ਕਿਸੇ ਵੀ ਤਰ੍ਹਾਂ ਦਾ। ਉਹ ਜੀਵਨ ਦੇ ਅੰਦਰ ਵਿਚਰਦਿਆਂ ਹੋਇਆਂ ਆਪਣੀ ਸਮਰੱਥਾ ਨਾਲੋਂ ਬਲ ਘਟ ਗਿਆ। 90 ਕਾ ਸੇਜਾਸਨੀ, 90 ਸਾਲ ਦਾ ਹੋ ਗਿਆ, ਸੇਜਾਸਨੀ ਨਾਮ ਹੈ, ਸੇਜਾ ਦੇ ਉੱਪਰ ਹੀ ਰਹਿੰਦਾ ਹੁਣ, ਮੰਜੇ ਤੇ ਹੀ ਰੋਟੀ ਪਾਣੀ ਕਿਰਿਆ ਸਭ ਕੁਝ। ਤੇ 100 ਸਾਲ ਦਾ ਹੋ ਗਿਆ, 100 ਸਵਾ ਸਾਲ ਦੀ ਉਮਰ ਹੈ, ਮਨੁੱਖ ਖਤਮ ਹੋ ਜਾਂਦਾ। ਹੁਣ ਤਾਂ ਇੰਨੀ ਵੀ ਖਤਮ ਹੋ ਗਈ ਹੈ, ਘਟਦੀ ਜਾਂਦੀ ਹੈ। ਧੂਏ ਕਾ ਧੌਲ ਹਰ, ਜਿਵੇਂ ਧੂੰਆਂ ਆਕਾਸ਼ ਦੇ ਵਿੱਚ ਹੋਵੇ ਤੇ ਹਵਾ ਆਉਂਦੀ ਹੈ ਤੇ ਧੂੰਆਂ ਉਡਾ ਕੇ ਲੈ ਜਾਂਦੀ ਹੈ, ਇਸ ਪ੍ਰਕਾਰ ਦੇ ਨਾਲ ਇਹਦੀ ਉਮਰ। ਇੱਥੇ ਗੱਲ ਜਿਹੜੀ ਹੈ ਜਰਨਲ ਕੀਤੀ ਗਈ ਸਭ ਵਾਸਤੇ, ਤਕਰੀਬਨ ਮਨੁੱਖਾਂ ਦੀ ਉਮਰ ਇੰਨੀ ਹੀ ਹੈ। ਤੇ ਕਹਿੰਦੇ ਜੀ ਮਹਾਰਾਜ ਹੁਣ ਤਾਂ ਜਰ ਆਈ ਜੋਬਨ ਹਾਰਿਆ, ਬਿਰਧਾ ਅਵਸਥਾ ਨੇ ਮੈਨੂੰ ਜਕੜ ਲਿਆ ਹੈ ਜੀ।
ਲਖੋ ਆਰ ਬਲ ਭਈ ਬਡੇਰੀ।
ਮੈਂ ਦੇਖਦਾ ਹਾਂ ਕਿ ਮੇਰੀ ਉਮਰ ਬਹੁਤ ਵੱਡੀ ਹੋ ਗਈ ਹੈ।
ਇਹ ਅਬ ਛੁਟੈ ਬਚਨ ਨਿਜ ਕਰੀਏ।
ਮਹਾਰਾਜ ਹੁਣ ਇਹ ਬਚਨ ਕਰੋ ਆਪ ਕਿ ਕਿਆ ਜਾਣਾ ਕਿਵ ਮਰਹਿਗੇ, ਕੈਸਾ ਮਰਣਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਣਾ। ਮਹਾਰਾਜ ਕਿਰਪਾ ਕਰੋ ਮੇਰੇ ਤੇ ਵੀ ਮੇਰੀ ਸੌਖੀ ਮੌਤ ਆ ਜਾਵੇ, ਸੌਖਾ ਹੀ ਸਰੀਰ ਛੁੱਟ ਜਾਵੇ। ਜਿਵੇਂ ਹਾਥੀ ਗਲ ਦੇ ਵਿੱਚ ਮਾਲਾ ਉਹਨੂੰ ਤੋੜਨ ਲੱਗਿਆਂ ਦੇਰ ਨਹੀਂ ਲੱਗਦੀ, ਫੁੱਲਾਂ ਦੀ ਮਾਲਾ ਗਲ 'ਚ ਪਾਈ ਹੋਵੇ, ਇਵੇਂ ਗੁਰਮੁਖ ਪਿਆਰਿਆਂ ਨੂੰ ਆਤਮਾ ਕੱਢਣ ਲੱਗਿਆਂ ਦੇਰ ਨਹੀਂ ਲੱਗਦੀ। ਇਸ ਤਰੀਕੇ ਨਾਲ ਸੁਖੈਨ ਆਪਣੇ ਹੁਕਮ ਅਨੁਸਾਰ ਸਰੀਰ ਜਿਹੜਾ ਉੱਠ ਛੱਡ ਜਾਂਦੇ। ਬੜੇ ਪ੍ਰਮਾਣ ਹਨ ਇੱਥੇ, ਬਾਬਾ ਅਟਲ ਜੀ ਦਾ ਹੈ, ਬਾਬਾ ਗੁਰਦਿੱਤਾ ਜੀ ਦਾ ਹੈ, ਇੱਕ ਬਾਬਕ ਸਾਡੇ ਰਬਾਬੀ ਹੋਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ, ਬਾਬਕ ਰਬਾਬੀ ਜੀ, ਉਹਨਾਂ ਨੇ ਵੀ ਸਰੀਰ ਆਪਣੇ ਘਰ ਦੇ ਵਿੱਚ ਜਾ ਕੇ ਇਸ ਤਰ੍ਹਾਂ ਹੀ ਛੱਡਣਾ ਕੀਤਾ। ਬੜੇ ਸਿੱਖ ਹਨ ਜਿਨ੍ਹਾਂ ਦੇ ਇੱਥੇ ਇਤਿਹਾਸ ਦੇ ਵਿੱਚ ਪ੍ਰਮਾਣ ਹਨ ਸਾਧ ਸੰਗਤ, ਤੇ ਬੜੇ ਸੰਤ ਮਹਾਤਮਾ ਰੱਬ ਦੇ ਪਿਆਰੇ ਇਹੋ ਜਿਹੇ ਹੋਏ ਜਿਨ੍ਹਾਂ ਨੇ ਗੁਰੂ ਇੰਨੀ ਸਮਰੱਥਾ ਜਿਹੜੀ ਉਹ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਮਹਾਰਾਜ ਕਿਰਪਾ ਕਰੋ ਹੁਣ ਇਸ ਦਾ ਛੁਟਕਾਰਾ ਹੋ ਜਾਵੇ।
ਜਗ ਸਾਗਰ ਤੇ ਮੋਹਿ ਉਧਰੀਏ।
ਕਿਰਪਾ ਕਰੋ ਮਹਾਰਾਜ, ਭਾਵੇਂ ਗੁਰੂ ਨਾਨਕ ਦਾ ਸੇਵਾਦਾਰ ਸੇਵਕ ਕਦੇ ਭਵ ਸਾਗਰ ਤੋਂ ਕਲਿਆਣਕਾਰੀ ਹੋਣੋਂ ਰਿਹਾ ਨਹੀਂ ਹੈ, ਅੜਦਾ ਨਹੀਂ ਰਾਹ ਦੇ ਵਿੱਚ। ਗੁਰੂ ਨਾਨਕ ਦਾ ਸੇਵਾਦਾਰ ਹੋਵੇ, ਗੁਰੂ ਨਾਨਕ ਦਾ ਸਿੱਖ ਹੋਵੇ, ਗੁਰੂ ਨਾਨਕ ਦਾ ਸਿੱਖ ਸਿੱਖੀ ਉੱਪਰ ਚੱਲਿਆ ਹੋਵੇ, ਤੇ ਉਸ ਬਾਬਤ ਮਹਾਰਾਜ ਦੀ ਬਾਣੀ ਇਹ ਕਹਿੰਦੀ ਹੈ, ਧਰਮ ਰਾਏ ਦਰ ਕਾਗਦ ਫਾੜੇ ਜਾਂ ਨਾਨਕ ਲੇਖਾ ਸਮਝਾ।
ਨਾਨਕ ਲੇਖਾ ਸਮਝ।
ਧਰਮ ਰਾਏ ਉਹਦੇ ਕਾਗਜ਼ ਹੀ ਪਾੜ ਦਿੰਦੇ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀਵ ਜੋ ਹੈ ਨਾ, ਇਹ ਬਹੁਤ ਭੁੱਲਣਹਾਰ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੀਵਨ ਦੇ ਅੰਦਰ ਸੂਖਸ਼ਮ ਥੋੜੀਆਂ ਟੁੱਟੀਆਂ ਭੁੱਲਾਂ ਹਰ ਮਨੁੱਖ ਤੋਂ ਹੋ ਜਾਂਦੀਆਂ। ਮਹਾਰਾਜ ਜੇ ਕੋਈ ਮੇਰੇ ਪਾਸੋਂ ਇਸ ਤਰ੍ਹਾਂ ਦੀ ਭੁੱਲ ਰਹਿ ਗਈ ਹੈ, ਬਖਸ਼ੋ, ਬਖਸ਼ ਕੇ ਭਵ ਸਾਗਰ ਤੋਂ ਉਧਾਰ ਕਰ ਦਿਓ ਜੀ।
ਸ਼੍ਰੀ ਅੰਗਦ ਸੁਣ ਕੈ ਮੁਸਕਾਨੇ,
ਸ਼੍ਰੀ ਅੰਗਦ ਸੱਚੇ ਪਾਤਸ਼ਾਹ ਇਹ ਸੁਣ ਕੇ ਮੁਸਕਰਾਏ ਹਨ।
ਕਿਉ ਅਸ ਆਪ ਉਤਾਇਲ ਠਾਨੇ।
ਕਹਿਣ ਲੱਗੇ, ਹੁਣ ਇੰਨੀ ਜਲਦੀ ਉਤਾਵਲੇ ਕਿਉਂ ਹੋ ਗਏ ਹੋ ਭਾਈ ਬਾਲਾ?
ਅਸ ਦ્વੈ ਮਾਸ ਬੈਸ ਹੈ ਤੇਰੀ,
ਅਜੇ ਭਾਈ ਬਾਲਾ ਤੇਰੀ 2 ਮਾਸ ਨਾਮ ਹੈ, 2 ਮਹੀਨੇ ਉਮਰ ਹੋਰ ਬਾਕੀ ਰਹਿੰਦੀ ਹੈ ਭਾਈ।
ਪੁਨ ਸਰੀਰ ਹੈ ਭਸਮ ਸੋ ਢੇਰੀ।
ਹੁਣ ਆ ਜਿਹੜਾ ਸਰੀਰ ਹੈ ਪੰਚ ਭੂਤਕ, ਜਿਹੜਾ ਸਾਨੂੰ ਮਿਲਿਆ ਪਿੰਜਰਾ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਇਹ ਸਰੀਰ ਜੋ ਤੇਰਾ ਹੈ ਸਵਾਹ ਢੇਰੀ ਹੋ ਜਾਏਗਾ, ਖਾਕ ਹੋ ਜਾਏਗਾ।
ਅੰਦਰ ਜਾਵਣਾ। ਤਬ ਲਗ ਹਮ ਢਿਗ ਰਹੋ ਹਿਤ ਸਾਤਾ,
ਇਸ ਕਰਕੇ ਭਾਈ ਬਾਲੇ ਇਹ 2 ਮਹੀਨੇ ਉਹਨਾਂ ਸਮਾਂ ਤੂੰ ਸਾਡੇ ਪਾਸ ਹੀ ਰਹਿਣਾ ਕਰ।
ਪਰਚੋ ਸੁਣੋ ਕਰੋ ਗੁਰ ਗਾਥਾ।
ਹਰ ਜਨ ਹਰ ਸੰਗ ਮਿਲਤ ਹੈ, ਸੁਣਤ ਪ੍ਰੇਤ ਕੀ ਗਾਥ, ਜਿਉ ਡਾਰਿਓ ਮਿਲ ਜਾਤ ਹੈ ਨੀਰ ਨੀਰ ਕੇ ਜਲ। ਉਹਨਾਂ ਚਿਰ ਸਾਡੇ ਕੋਲ ਰਹਿ, ਸਾਨੂੰ ਗੁਰੂ ਦੀਆਂ ਕਥਾ ਸੁਣਾ, ਸਾਡੇ ਕੋਲ ਸੁਣ, ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣਾ ਗੁਰ ਕੋ ਬਲ ਜਾਈਐ ਬਲ ਜਾਈਆ।
ਗੁਰਮੀਤ ਮੀਤ ਸੁਣਾਈਆਂ, ਗੁਰ ਕੋ ਬਲ ਬਲ।
ਹੁਣ ਅਸੀਂ ਜਦੋਂ ਮਿਲਦੇ ਹਾਂ ਆਪਣੀਆਂ ਗੱਲਾਂ ਕਰਨ ਲੱਗ ਪੈਂਦੇ ਹਾਂ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਕਥਾ ਕਹਾਣੀਆਂ ਸੁਣਾ ਸਾਨੂੰ, ਸਾਡੇ ਪਾਸ ਬੈਠ ਕੋਈ ਰੱਬ ਦੀ ਗੱਲ ਸੁਣਾਉਣਾ ਕਰ ਜਿਹੜੀ ਸਾਡੇ ਕੰਮ ਆਉਣ ਵਾਲੀ ਹੈ।
ਸੁਣ ਕੈ ਹਰਖਤ ਹੋਵੈ ਕਰ ਬਾਲਾ,
ਇਹ ਸੁਣ ਕੇ ਹਰਖ ਨਾਮ ਹੈ ਖੁਸ਼ ਹੋ ਗਿਆ ਹੈ ਭਾਈ ਬਾਲਾ ਜੀ।
ਰਹਿਓ ਸਮੀਪ ਸੁਖਦ ਤਿਹ ਕਾਲਾ।
ਉਸ ਸਮੇਂ ਤੱਕ ਸੁਖਦਾਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਰਿਹਾ ਹੈ।
ਕਹੈ ਸੁਣੈ ਗੁਰ ਕੇ ਗੁਣ ਔਰੀ,
ਗੁਰੂ ਜੀ ਦੇ ਹੋਰ ਗੁਣ ਕਹਿੰਦਾ ਹੈ ਤੇ ਹੋਰ ਗੁਣ ਜਿਹੜੇ ਉਹ ਮਹਾਰਾਜ ਦੇ ਕਹਿੰਦਾ ਸੁਣਦਾ ਹੈ।
ਦੋਏ ਮਾਸ ਜਬ ਬਿਤੇ ਬਹੋਰੀ।
ਬਾਅਦ ਵਿੱਚ ਜਦ 2 ਮਹੀਨੇ ਜਿਹੜੇ ਉਹ ਬੀਤ ਗਏ ਹਨ,
ਪਰਾ ਲਬਦ ਭੋਗੀ ਨਿਜ ਜਬ ਹੀ,
ਇਸ ਵੇਲੇ ਪਰਾਲਬਧ ਜੋ ਸਾਨੂੰ ਕਰਮਾਂ ਅਨੁਸਾਰ ਸਵਾਸਾਂ ਦੀ ਪੂੰਜੀ ਮਿਲੀ ਹੈ, ਵਣ ਘਾਲੇ ਸਭ ਦਿਵਸ ਸਾਸ ਨੈ ਬੜਨ ਘਟਣ ਤਿਲ ਸਾਰ।
ਨ ਕਠਨ ਤਿਲ ਸਾਰ।
ਗਿਣ ਕੇ ਦਿੱਤੇ ਹਨ ਸਵਾਸ ਪ੍ਰਮਾਤਮਾ ਨੇ ਪੂੰਜੀ, ਨਾ ਵੱਢਦੇ ਨਾ ਘਟਦੇ ਐ। ਉਹ ਸਵਾਸਾਂ ਰੂਪੀ ਪੂੰਜੀ ਮੁੱਕ ਗਈ, ਸਾਰੀ ਉਮਰ ਜਿਸ ਵੇਲੇ ਭੋਗ ਗਈ ਹੈ, ਤੇ ਇਸ ਪ੍ਰਕਾਰ ਨਾਲ
ਆਇਓ ਸਮਾ ਤਨ ਬਿਨਸਨ ਤਬਹੀ।
ਸਮਾਂ ਆ ਗਿਆ ਸਰੀਰ ਛੱਡਣ ਦਾ, ਭਾਈ ਬਾਲੇ ਦਾ ਪੰਜ ਭੂਤਕ ਸਰੀਰ ਖਤਮ ਕਰਨ ਦਾ।
ਸ਼੍ਰੀ ਅੰਗਦ ਕੋ ਕਰ ਕੈ ਬੰਦਨ।
ਸ਼੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਨੂੰ ਦੋਵੇਂ ਹੱਥਾਂ ਦੇ ਨਾਲ ਬੰਦਨਾ ਕਰਨਾ ਕੀਤੀ, ਨਮਸਕਾਰ ਕੀਤੀ ਹੈ।
ਬਹੁਰ ਧਿਆਨ ਧਰ ਦੋਖ ਨਿਕੰਦਨ।
ਫਿਰ ਆਪਣਾ ਅੰਤਮ ਸਮਾਂ ਜਾਣਦਿਆਂ ਹੋਇਆਂ ਦੁੱਖਾਂ ਦਾ ਨਾਸ਼ ਕਰਨ ਵਾਲੇ ਗੁਰੂ ਨਾਨਕ ਜੀ ਦਾ ਧਿਆਨ ਧਾਰ ਲਿਆ ਹੈ।
ਧਰਨੀ ਕੋ ਪੁਨੀਤ ਕਰਵਾਏ।
ਧਰਤੀ ਨੂੰ ਪੁਨੀਤ ਨਾਮ ਹੈ ਪਵਿੱਤਰ ਕਰਾਉਣਾ ਕੀਤਾ, ਜਿਹਨੂੰ ਆਪਾਂ ਸਾਫ਼ ਸਫਾਈ ਕਹਿੰਦੇ ਹਾਂ, ਚੰਗੀ ਤਰੀਕੇ ਦੇ ਨਾਲ ਸਾਫ਼ ਸਫਾਈ ਕਰਾਉਣਾ ਕੀਤੀ ਹੈ।
ਪੌਂਡਿਓ ਸ਼੍ਰੀ ਨਾਨਕ ਉਰ ਧਿਆਏ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਾਰਨ ਕਰਕੇ ਭਾਈ ਬਾਲਾ ਦਿਲ ਦੇ ਵਿੱਚ ਇਉਂ ਲਾਂਬੇ ਗੋਡ ਸਿੱਧੇ ਲੇਟ ਗਏ ਹਨ, ਜਿਵੇਂ ਆਪਾਂ ਆਰਾਮ ਕਰਨ ਵਾਸਤੇ ਧਰਤੀ ਤੇ ਲੇਟਦੇ ਹਾਂ।
ਤਨਕ ਬਿਖੈ ਨਿਜ ਧਨ ਕੋ ਤਿਆਗੀ।
ਕਹਿਣ ਲੱਗੇ ਕੋਈ ਦੁੱਖ ਤਕਲੀਫ ਨਾ ਹੋਇਆ, ਜਿਵੇਂ ਕਿਤੇ ਪੱਕਾ ਫਲ ਹੱਥ ਲਾਈਏ ਟਹਿਣੀ ਨਾਲੋਂ ਤੇ ਉਹ ਝੱਟ ਹੀ ਟੁੱਟ ਜਾਂਦਾ, ਇਵੇਂ ਛਿਨ ਮਾਤਰ ਦੇ ਵਿੱਚ ਸਰੀਰ ਦੇ ਵਿੱਚੋਂ ਆਤਮਾ ਨੇ ਉਡਾਰੀ ਮਾਰ ਦਿੱਤੀ ਹੈ ਭਾਈ ਬਾਲੇ ਦੀ।
ਪਹੁੰਚਿਓ ਪਰਮ ਪਦੰ ਬੜ ਭਾਗੀ।
ਵੱਡਿਆਂ ਭਾਗਾਂ ਵਾਲਾ ਪਰਮ ਪਦ ਪਾ ਕੇ ਇਸ ਤਰ੍ਹਾਂ ਗੁਰੂ ਨਾਨਕ ਦੇ ਦੇਸ਼, ਗੁਰੂ ਨਾਨਕ ਦੀ ਪੁਰੀ ਸਵਰਗ ਧਾਮ ਦੇ ਵਿੱਚ ਪਹੁੰਚ ਗਿਆ ਭਾਈ ਬਾਲਾ।
ਸ਼੍ਰੀ ਅੰਗਦ ਮੈਂ ਜੋਤ ਸਮਾਨੀ।
ਇਸ ਤਰੀਕੇ ਦੇ ਨਾਲ ਸਾਧ ਸੰਗਤ ਜਿਹੜੀ ਭਾਈ ਬਾਲੇ ਦੀ ਜੋਤ ਸੀ, ਜਿਹੜੀ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ, ਉਹ ਗੁਰੂ ਅੰਗਦ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਮਾ ਗਈ ਹੈ।
ਜਿਉ ਪਾਣੀ ਮੈਂ ਮਿਲਹਿ ਪਾਣੀ।
ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲਾ ਦਿੱਤਾ ਜਾਏ ਇੱਕ ਸਰੂਪ ਹੋ ਜਾਂਦਾ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਮਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਵੇਂ ਇਸ ਤਰੀਕੇ ਨਾਲ ਇੱਕ ਸਰੂਪ ਹੋ ਗਿਆ ਹੈ।
ਤਿਹ ਛਿਨ ਸ਼੍ਰੀ ਤੇਹਣ ਕੁਲ ਰਾਈ।
ਉਸ ਵੇਲੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਤ੍ਰੇਹਣ ਕੁਲ ਦੇ ਰਾਏ ਨਾਮ ਹੈ ਸੂਰਮੇ ਰਾਜੇ ਸਤਿਗੁਰੂ ਸਾਹਿਬ ਜੀ।
ਕਹਿ ਕੈ ਭਲੀ ਚਿਤਾ ਕਰਵਾਈ।
ਇਸ ਤਰੀਕੇ ਦੇ ਨਾਲ ਆਪਣੇ ਹੱਥਾਂ ਦੇ ਨਾਲ ਭਲੀ ਨਾਮ ਹੈ ਚੰਗੀ ਚਿਖਾ ਜਿਹੜੀ ਹੈ ਉਹ ਤਿਆਰ ਕਰਵਾਉਣਾ ਕੀਤੀ ਭਾਈ ਬਾਲੇ ਵਾਸਤੇ।
ਸਿੱਖਣ ਤੇ ਤਨ ਕੋ ਚਵਾਏ।
ਸਿੱਖਾਂ ਤੋਂ ਭਾਈ ਬਾਲੇ ਦਾ ਸਰੀਰ ਜਿਹੜਾ ਉਹ ਮੋਢਿਆਂ ਉੱਪਰ ਚੁੱਕ ਲਿਆ ਹੈ।
ਰਾਖਿਓ ਉੱਪਰ ਤਾਹਿ ਬਨਾਏ।
ਚਿਖਾ ਦੇ ਉੱਪਰ ਚੰਗੀ ਤਰੀਕੇ ਦੇ ਨਾਲ ਭਲਾ ਤਰੀਕੇ ਨਾਲ ਬਣਾ ਕੇ ਤਨ ਭਾਈ ਬਾਲੇ ਦਾ ਰੱਖ ਦਿੱਤਾ ਹੈ।
ਬਹੁਰੋ ਆਪ ਨਿਕਟ ਚਲ ਆਏ।
ਉਹਨਾਂ ਗੁਰੂ ਨਾਨਕ ਦੇਵ ਜੀ ਦੇ ਦੂਸਰੇ ਸਰੂਪ ਭਾਈ ਗੁਰੂ ਅੰਗਦ ਸਾਹਿਬ ਜੀ ਸੱਚੇ ਪਾਤਸ਼ਾਹ ਭਾਈ ਬਾਲੇ ਦੇ ਪਾਸ ਚੱਲ ਕੇ ਚਿਤਾ ਚਿਖਾ ਦੇ ਨੇੜੇ ਆਏ ਹਨ।
ਤ੍ਰਿਣ ਅਗਨੀ ਕੋ ਹਾਥ ਉਚਾਏ।
ਹੱਥ ਦੇ ਵਿੱਚ ਉਹਨਾਂ ਨੇ ਕੱਖਾਂ ਦਾ ਜਿਹੜਾ ਉਹ ਪੂਲਾ ਹੁੰਦਾ, ਅੱਗ ਹੁੰਦੀ ਹੈ, ਉਹ ਤੂਲਾ ਪਕੜਨਾ ਕੀਤਾ ਹੈ।
ਤਬ ਸਿੱਖ ਬਰਜ ਰਹੇ ਬਹੁ ਬਾਰੀ।
ਤੇ ਤਦ ਸਿੱਖ ਬਹੁਤ ਵਾਰੀ ਰੋਕ ਵੀ ਰਹੇ ਸਨ।
ਨਿਜ ਘਰ ਸੰਗ ਦਾਹੋ ਦੇ ਜਾਰੀ।
ਪਰ ਗੁਰੂ ਅੰਗਦ ਸੱਚੇ ਪਾਤਸ਼ਾਹ ਨੇ ਆਪ ਹੋ ਕੇ ਆਪਣੇ ਨਿੱਜੀ ਹੱਥਾਂ ਦੇ ਨਾਲ, ਸਿੱਖ ਕਹਿ ਰਹੇ ਸਨ ਮਹਾਰਾਜ ਅਸੀਂ ਕਿਰਿਆ ਕਰ ਦਿੰਦੇ ਹਾਂ, ਪਰ ਮਹਾਰਾਜ ਗੁਰੂ ਸਾਹਿਬ ਜੀ ਨੇ ਆਪਣੇ ਨਿੱਜੀ ਹੱਥਾਂ ਦੇ ਨਾਲ ਦਾਹ ਸੰਸਕਾਰ ਕਰਨਾ ਕੀਤਾ ਹੈ। ਦੇਹੀ ਜਿਹਨੂੰ ਆਪਾਂ ਸਾੜਨਾ ਕਹਿੰਦੇ ਹਾਂ, ਇਸ ਪ੍ਰਕਾਰ ਨਾਲ ਭਾਈ ਬਾਲੇ ਦਾ ਅੰਤਮ ਸੰਸਕਾਰ ਕੀਤਾ ਹੈ ਜੀ।
ਜਿਹ ਸਤਿਗੁਰ ਕੋ ਸੇਵਕ ਪਿਆਰੇ।
ਜਿਸ ਸਤਿਗੁਰੂ ਨੂੰ ਕੇਵਲ ਸੇਵਾਦਾਰ ਸੇਵਕ ਹੀ ਪਿਆਰੇ ਹਨ, ਗੁਰਸਿੱਖਾਂ ਪੁੱਤਾਂ ਭਾਈਆ ਭਾ, ਇੱਕੋ ਜਿਹਾ ਭਾ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਹਿਰਦੇ ਅੰਦਰ। ਸੇਵਕ ਬੜੇ ਪਿਆਰੇ ਹਨ, ਪਰ ਸੇਵਕ ਵੀ ਭਾਈ ਲਹਿਣੇ ਵਰਗਾ ਹੋਵੇ। ਇਸ ਪ੍ਰਕਾਰ ਦੇ ਨਾਲ ਸਤਿਗੁਰੂ ਸਾਹਿਬ ਜੀ ਦੇ ਸਿੱਖ ਜਿਹੜੇ ਗੁਰੂ ਨੂੰ ਬਹੁਤ ਪਿਆਰੇ ਹਨ।
ਅਪਰ ਨਾ ਕਿਛ ਗਿਣਤੀ ਉਰ ਧਾਰੇ।
ਹੋਰ ਕਿਸੇ ਤਰ੍ਹਾਂ ਦੀ ਹਿਰਦੇ ਵਿੱਚ ਗਿਣਤੀ ਕਰਮਾਂ ਦੀ ਲੇਖਿਆਂ ਦੀ ਨਹੀਂ ਧਾਰਨ ਕਰਦੇ ਗੁਰੂ ਅੰਗਦ ਸੱਚੇ ਪਾਤਸ਼ਾਹ।
ਬੈਸੇ ਬਹੁਰ ਸਰਬ ਸਿੱਖ ਮਾਹੀ।
ਫਿਰ ਉਹ ਸਾਰੇ ਸਿੱਖਾਂ ਦੇ ਵਿੱਚ ਜਿਹੜੇ ਉਹ ਬੈਠ ਗਏ ਹਨ।
ਬਾਲੇ ਕੀ ਉਸਤਤ ਬਹੁ ਪ੍ਰਾਹੀ।
ਹਾਂ, ਬੈਠ ਕਰਕੇ ਬਾਲੇ ਦੀ ਉਸਤਤ ਕਰਨਾ ਕੀਤੀ। ਇੱਕ ਦਿਨ ਭਾਈ ਮਰਦਾਨੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਇਹ ਸਵਾਲ ਜਿਹੜਾ ਉਹ ਕੀਤਾ ਸੀ, ਮਹਾਰਾਜ ਇੱਕ ਪਿੰਡ ਦੇ ਵਿੱਚ ਗਏ, ਕੋਈ ਜੀਵ ਮਰ ਗਿਆ, ਬੜਾ ਵੱਡਾ ਇਕੱਠ ਹੋਇਆ। ਮਹਾਰਾਜ ਮੈਨੂੰ ਇਹ ਦੱਸੋ ਕਿ ਜਿਹੜਾ ਫਲਾ ਬੰਦਾ ਮਰ ਗਿਆ ਇਹ ਸਵਰਗਾਂ ਨੂੰ ਗਿਆ ਹੋਏਗਾ ਜਾਂ ਨਰਕਾਂ ਨੂੰ ਗਿਆ ਹੋਏਗਾ? ਮਹਾਰਾਜ ਕਹਿਣ ਲੱਗੇ, ਜਾ ਫਿਰ ਬਾਲਿਆ, ਜਾ ਕੇ ਲੋਕਾਂ ਦੇ ਵਿੱਚ ਬੈਠ, ਆਸ-ਪਾਸ ਦੇਖ ਲੋਕੀ ਕਿਹੋ ਜਿਹੀਆਂ ਗੱਲਾਂ ਕਰਦੇ ਹਨ, ਜਾ ਜਾ ਕੇ ਦੇਖ ਕੇ ਆ। ਭਾਈ ਮਰਦਾਨਾ ਗਿਆ, ਦੇਖਿਆ ਉਹਨੇ ਲੋਕਾਂ ਗੱਲਾਂ ਕਰਦੇ ਆ ਗੁਣਾਂ ਦੀ, ਬੜਾ ਭਲਾ ਇਨਸਾਨ ਸੀ, ਬੜਾ ਚੰਗਾ ਇਨਸਾਨ ਸੀ, ਸੰਤ ਸੇਵੀ ਸੀ। ਇੱਥੇ ਉਹਨੇ ਆ ਰੱਬ ਦੇ ਪਿਆਰਿਆਂ ਵਾਸਤੇ, ਆਏ ਗਏ ਵਾਸਤੇ ਬਣਾਇਆ, ਇਸ ਤਰ੍ਹਾਂ ਸੇਵਾ ਕੀਤੀ ਹੈ। ਜਿੰਨੇ ਇਕੱਠੇ ਹੋਏ ਆਪੋ ਆਪਣੀ ਗੱਲ ਕਰਦੇ ਆ, ਮੇਰੇ ਨਾਲ ਬੜਾ ਪਿਆਰ ਸੀ, ਮੇਰੀ ਉਹਨੇ ਇਸ ਤਰ੍ਹਾਂ ਮਦਦ ਕਰਨਾ ਕੀਤੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੱਸਿਆ, ਕਹਿਣ ਲੱਗੇ ਫਿਰ ਜਿਸ ਵੇਲੇ ਲੋਕ ਇਹ ਗੱਲ ਕਹਿੰਦੇ ਆ, ਫਿਰ ਲੋਕਾਂ ਦੇ ਵਿੱਚ ਪ੍ਰਮਾਤਮਾ ਦਾ ਸਰੂਪ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੇ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਮੰਦੇ, ਕੌਣ ਭਲੇ ਕੋ ਮੰਦੇ। ਕਿਹੜੇ ਚੰਗੇ ਕਿਹੜੇ ਮਾੜੇ ਹਨ, ਇੱਕ ਨੂਰ ਤੋਂ ਜਗਤ ਸਾਰਾ ਉਤਪੰਨ ਹੋਇਆ। ਇਸ ਕਰਕੇ ਜੇ ਤਾਂ ਰੱਬ ਦੇ ਪਿਆਰੇ ਜਿਹੜੇ ਬੈਠੇ ਹੋਏ ਲੋਕ ਹਨ ਚੰਗੀਆਂ ਗੱਲਾਂ ਬਾਤਾਂ ਕਰ ਰਹੇ ਹਨ, ਹਾਲਾਂਕਿ ਇਹ ਖੁਸ਼ਾਮਦੀ ਨਹੀਂ, ਆਪਾਂ ਤਾਂ ਝੂਠੀਆਂ ਵਿੱਚ ਕਰੀ ਜਾਂਦੇ ਖੁਸ਼ਾਮਦੀਆਂ, ਪਰ ਜੇ ਚੰਗੀਆਂ ਗੱਲਾਂ ਕਰ ਰਹੇ ਹਨ ਤਾਂ ਮਰਦਾਨੇ ਫਿਰ ਪੱਕਾ ਉਸ ਨੂੰ ਪ੍ਰਮਾਤਮਾ ਦੀ ਜਗ੍ਹਾ ਮਿਲੀ ਹੋਏਗੀ ਚਰਨਾਂ ਦੇ ਅੰਦਰ। ਇਸ ਪ੍ਰਕਾਰ ਦੇ ਨਾਲ ਸੰਗਤ ਨੇ ਬੈਠ ਕੇ ਭਾਈ ਬਾਲੇ ਦੀ ਬੜੀ ਉਸਤਤ ਕੀਤੀ ਹੈ।
ਧੰਨ ਧੰਨ ਸਭ ਹੀ ਨਰ ਕਹੇ।
ਸਭ ਮਨੁੱਖ ਜਿੰਨੇ ਵੀ ਸਨ ਭਾਈ ਬਾਲੇ ਨੂੰ ਹੱਥ ਜੋੜ ਕੇ ਧੰਨਤਾ ਜੋਗ ਧੰਨ ਧੰਨ ਕਹਿ ਰਹੇ ਹਨ।
ਸ਼੍ਰੀ ਨਾਨਕ ਹਿਤਕਾਰੀ ਅਹੇ।
ਸਾਧ ਸੰਗਤ, ਬੜੇ ਅੱਜ ਦੇ ਲੋਕ ਜਿਹੜੇ ਹਨ ਭਾਈ ਬਾਲੇ ਨੂੰ ਖਤਮ ਕਰਨ ਤੇ ਲੱਗੇ ਹਨ, ਕਿਉਂਕਿ ਜੇ ਭਾਈ ਬਾਲਾ ਖਤਮ ਹੋ ਜਾਏਗਾ ਤੇ ਫਿਰ ਸਾਡੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪਹਿਲਾ ਜਿਹੜਾ ਸਰੋਤ ਹੈ ਇਤਿਹਾਸ ਦਾ, ਭਾਈ ਬਾਲੇ ਵਾਲੀ ਜਨਮ ਸਾਖੀ, ਉਹ ਮੁੱਕ ਜਾਏਗੀ, ਖਤਮ ਹੋ ਜਾਏਗੀ। ਜਿਸ ਵੇਲੇ ਭਾਈ ਬਾਲੇ ਵਾਲੀ ਜਨਮ ਸਾਖੀ ਆਪਾਂ ਰੱਦ ਕਰ ਦਿੱਤੀ ਵੀ ਹੈ ਹੀ ਨਹੀਂ, ਭਾਈ ਬਾਲਾ ਹੋਇਆ ਹੀ ਨਹੀਂ, ਤੇ ਸਮਝੋ ਸਾਡੇ ਜਿੰਨੇ ਇਤਿਹਾਸ ਦੇ ਗ੍ਰੰਥ ਹਨ ਜਿਹੜੇ ਉਸ ਨੂੰ ਸਰੋਤ ਲੈ ਕੇ ਲਿਖੇ ਗਏ ਹਨ, ਉਹ ਸਾਰੇ ਰੱਦ ਹਨ। ਭਾਈ ਮਿਹਰਬਾਨ ਜੋ ਪ੍ਰਿਥੀ ਚੰਦ ਦੇ ਬੇਟੇ ਸਨ ਪੁੱਤਰ, ਉਹਨਾਂ ਨੇ ਵੀ ਇੱਕ ਜਨਮ ਸਾਖੀ ਮਿਹਰਬਾਨ ਵਾਲੀ ਲਿਖੀ ਹੈ। ਉਹ ਵੀ ਉਹਨੇ ਭਾਈ ਬਾਲੇ ਦੀਆਂ ਗੱਲਾਂ ਬਾਤਾਂ ਕੁਝ ਜਿਹੜੀਆਂ ਉਹ ਲੈ ਕੇ ਲਿਖੀਆਂ, ਕੁਝ ਆਪਣੀ ਖੋਜ ਕਰਕੇ। ਅੱਗੇ ਚੱਲੀਏ, ਭਾਈ ਮਣੀ ਸਿੰਘ ਵਾਲੀ ਜਨਮ ਸਾਖੀ, ਤਿੰਨ ਜਨਮ ਸਾਖੀਆਂ ਹਨ, ਉਹ ਵੀ ਭਾਈ ਬਾਲੇ ਦਾ ਇਸ਼ਾਰਾ ਲੈ ਕੇ ਲਿਖਿਆ ਗਿਆ। ਗੁਰਪ੍ਰਤਾਪ ਸੂਰਜ ਗ੍ਰੰਥ, ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ, ਇਸੇ ਪ੍ਰਕਾਰ ਦੇ ਨਾਲ ਜਿਹੜੇ ਇਹ ਗ੍ਰੰਥ ਹਨ ਇਹ ਵੀ ਭਾਈ ਬਾਲੇ ਦੇ ਜਿਹੜੀ ਜਨਮ ਸਾਖੀ ਹੈ ਉਸ ਨੂੰ ਆਧਾਰ ਬਣਾ ਕੇ ਕਵੀਆਂ ਨੇ ਲਿਖਣਾ ਕੀਤਾ। ਤੇ ਜਿਸ ਵੇਲੇ ਆਪਾਂ ਭਾਈ ਬਾਲਾ ਹੀ ਖਤਮ ਕਰ ਦਈਏ ਤੇ ਫਿਰ ਨਾ, ਜਿਵੇਂ ਚਲੋ ਕਹਿਣਾ ਨਹੀਂ ਚਾਹੀਦਾ, ਪਰ ਇੱਕ ਸੰਸਾਰ ਦੀ ਕਹਾਵਤ ਜੀ ਬਣੀ ਹੈ, ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ। ਜੇ ਬਾਂਸ ਹੀ ਨਾ ਰਹਿ ਜਾਏ, ਬਾਂਸ ਹੀ ਖਤਮ ਕਰ ਦਈਏ ਤੇ ਆਪੇ ਹੀ ਬਾਂਸਰੀਆਂ ਬਣਨੀਆਂ ਬੰਦ ਹੋ ਜਾਣਗੀਆਂ ਤੇ ਆਪੇ ਉਹਨਾਂ ਚੋਂ ਰਾਗ ਨਿਕਲਣੇ ਬੰਦ ਹੋ ਜਾਣਗੇ। ਸਿਆਣੇ ਇਹ ਗੱਲ ਕਹਿੰਦੇ ਸੁਣਦੇ ਆਪਾਂ, ਮੂਲ ਜੜ੍ਹ ਹੀ ਪੁੱਟ ਦਈਏ, ਖਤਮ ਕਰ ਦਈਏ, ਆਪੇ ਇਤਿਹਾਸ ਦੀ ਕਥਾ ਨਹੀਂ ਹੋਏਗੀ ਤੇ ਆਪੇ ਹੀ ਲੋਕ ਜਿਹੜੇ ਹਨ ਹੌਲੀ ਹੌਲੀ ਕਰਦਿਆਂ ਇਸ ਇਤਿਹਾਸ ਤੋਂ, ਗੁਰੂ ਕੇ ਇਤਿਹਾਸ ਤੋਂ ਮੁਨਕਰ ਹੋ ਜਾਣਗੇ। ਤੇ ਇਸ ਤਰੀਕੇ ਨਾਲ ਜੀਵ ਦੀ ਜਿਹੜੀ ਕਲਿਆਣ ਇਤਿਹਾਸ ਦੇ ਨਾਲ, ਮਹਾਰਾਜ ਨਾਲ, ਸ਼ਰਧਾ ਭਾਵ ਦੇ ਨਾਲ ਹੁੰਦੀ ਹੈ, ਉਹ ਕਲਿਆਣ ਉਹਦੇ ਵਿੱਚ ਰੁਕਾਵਟ ਪੈ ਜਾਏਗੀ, ਕਲਿਆਣ ਨਹੀਂ ਹੋਏਗੀ। ਇਸ ਕਰਕੇ ਸਾਧ ਸੰਗਤ ਇਸ ਵਰਤਮਾਨ ਸਮੇਂ ਦੇ ਅੰਦਰ ਵੱਡੇ ਭਾਰੀ ਪੱਧਰ ਤੇ ਦੇਖਦੇ ਆਪਾਂ ਜ਼ੋਰ ਲੱਗਾ ਹੋਇਆ ਹੈ। ਸੋ ਤਾਂ ਕਰਕੇ ਭਾਈ ਬਾਲੇ ਦਾ ਇਤਿਹਾਸ ਇਹ ਨਹੀਂ ਕਿ ਇਕੱਲਾ ਸ਼ਬਦਾਂ ਦੇ ਨਾਲ ਹੈ, ਬੜੇ ਗੁਰੂ ਨਾਨਕ ਦੇ ਪੁਰਾਣੇ ਚਿੱਤਰ ਮਿਲ ਜਾਣਗੇ, ਬੜੀਆਂ ਸਾਡੇ ਪਾਸ ਪੋਥੀਆਂ ਪੁਰਾਣੀਆਂ ਮਿਲ ਜਾਣਗੀਆਂ, ਗੁਰਸਿੱਖਾਂ ਦੀਆਂ ਲਿਖੀਆਂ ਹੋਈਆਂ, ਕੰਧਾਂ ਦੇ ਸਾਡੇ ਪੁਰਾਣੇ ਚਿੱਤਰ, ਜਿੱਥੇ ਦੋ ਸਿੱਖ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਬੈਠੇ ਹੋਏ, ਇੱਕ ਸਿੱਖ ਚੌਰ ਕਰਦਾ ਤੇ ਦੂਸਰਾ ਰਬਾਬ ਵਜਾਉਂਦਾ। ਇਸ ਕਰਕੇ ਭਾਈ ਗੁਰਦਾਸ ਦੀ ਉਹ ਜਿਹੜੀ ਵਾਰ ਹੈ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਹਦੇ ਗਲਤ ਅਰਥ ਆਪਾਂ ਕੱਢ ਕੇ ਜਾਂ ਆਪਣੇ ਹਿਸਾਬ ਦੇ ਨਾਲ ਕੱਢ ਕੇ ਤੇ ਇਹ ਇਤਿਹਾਸ ਨੂੰ ਰੱਦ ਕਰਨ ਦਾ, ਭਾਈ ਬਾਲੇ ਨੂੰ ਖਤਮ ਕਰਨ ਦਾ ਵੀ ਯਤਨ ਹੋ ਰਿਹਾ। ਸਾਧ ਸੰਗਤ, ਭਾਈ ਬਾਲਾ ਜੋ ਜਿਵੇਂ ਆਪਾਂ ਦੇਖਦੇ ਭਾਈ ਚੰਦਰ ਭਾਨ ਦੇ ਪੁੱਤਰ ਸਨ, ਇਤਿਹਾਸ ਤੁਸੀਂ ਸਾਰੇ ਸਰਵਣ ਕੀਤਾ ਹੈ। ਇਹ ਗੁਰੂ ਸਾਹਿਬ ਜੀ ਜਾ ਕੇ ਭਾਈ ਬਾਲੇ ਦੇ ਖੂਹ ਤੇ ਹੀ ਸ੍ਰੀ ਨਨਕਾਣਾ ਸਾਹਿਬ ਰੁਕਦੇ ਸਨ। ਇਸ ਕਰਕੇ ਭਾਈ ਬਾਲਾ ਗੁਰੂ ਸਾਹਿਬ ਜੀ ਮਹਾਰਾਜ ਤੋਂ ਵੱਡੇ ਵੀ ਸਨ, ਮਹਾਰਾਜ ਦੇ ਨਾਲ ਮਹਾਰਾਜ ਦੇ ਹੁਕਮ 'ਚ ਹੀ ਰਹੇ ਹਨ। ਸਾਰਾ ਜਿਵੇਂ ਆਪ ਨੇ ਇਤਿਹਾਸ ਸਰਵਣ ਕੀਤਾ। ਇੱਕ ਦਿਨ ਸੁਲਤਾਨਪੁਰ ਸਾਹਿਬ ਸੱਚੇ ਪਾਤਸ਼ਾਹ ਨੇ ਆਗਿਆ ਮੰਗੀ ਭਾਈ ਬਾਲੇ ਨੇ, ਮਹਾਰਾਜ ਕਿਰਪਾ ਕਰੋ ਮੈਂ ਵੀ ਘਰੇ ਚਲੇ ਜਾਵਾਂ, ਸੱਚੇ ਪਾਤਸ਼ਾਹ ਮੈਂ ਹੋ ਆਵਾਂ। ਮਹਾਰਾਜ ਕਹਿੰਦੇ ਭਾਈ ਬਾਲੇ ਤੂੰ ਨਾ ਜਾ, ਕਿਉਂਕਿ ਅਸੀਂ ਜਗਤ ਦੇ ਤਾਰਨ ਵਾਸਤੇ ਜਾਣਾ, ਇਸ ਕਰਕੇ ਤੂੰ ਨਾ ਜਾ ਉੱਥੇ ਆਪਣੇ ਘਰ ਦੇ ਵਿੱਚ, ਸਾਡੇ ਨਾਲ ਹੀ ਜਾਣਾ ਕਰੀ। ਕਹਿੰਦਾ ਫਿਰ ਮਹਾਰਾਜ ਸੱਚੇ ਪਾਤਸ਼ਾਹ ਠੀਕ ਹੈ, ਜੇ ਤੁਹਾਡੀ ਇਹ ਰਜ਼ਾ ਹੈ, ਮੈਨੂੰ ਮਨਜ਼ੂਰ ਹੈ, ਮੈਂ ਵਾਪਸ ਨਹੀਂ ਜਾਂਦਾ ਜਾਂ ਮੈਂ ਛੇਤੀ ਆ ਜਾਵਾਂਗਾ, ਪਰ ਮੇਰੀ ਇੱਕ ਬੇਨਤੀ ਹੈ, ਇੰਨੀ ਕਿਰਪਾ ਕਰ ਦਿਓ ਕਿ ਮੇਰੇ ਕੋਲ ਤੁਹਾਡੇ ਅੱਗੇ ਕੋਈ ਸਵਾਲ ਜਵਾਬ ਕਦੀ ਨਾ ਹੋਵੇ, ਨਾ ਹੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਭੁੱਖ ਤ੍ਰੇਹ ਵਿਆਪੇ, ਨਾ ਹੀ ਕਿਸੇ ਵੀ ਤਰ੍ਹਾਂ ਦਾ ਮੈਨੂੰ ਕੋਈ ਇਸ ਤਰ੍ਹਾਂ ਦਾ ਵਿਆਪੇ ਵੀ ਮੈਂ ਤੁਹਾਨੂੰ ਕਹਾਂ ਕਿ ਮੈਨੂੰ ਇਸ ਚੀਜ਼ ਦੀ ਲੋੜ ਹੈ। ਉਸ ਵੇਲੇ ਸੱਚੇ ਪਾਤਸ਼ਾਹ ਨੇ ਸੁਲਤਾਨਪੁਰ ਸਾਹਿਬ ਵੀ ਭਾਈ ਬਾਲੇ ਨੂੰ, ਇਹ ਜਿਸ ਵੇਲੇ ਕਥਾ ਆਪਾਂ ਸੁਲਤਾਨਪੁਰ ਸਾਹਿਬ ਦੀ ਸਰਵਣ ਕੀਤੀ ਸੀ, ਆ ਗਈ ਸੀ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ, ਭਾਈ ਬਾਲੇ ਮੈਂ ਇਹ ਬਚਨ ਕਰਦਾ ਹਾਂ, ਜਿੰਨਾ ਚਿਰ ਤੂੰ ਮੇਰੇ ਨਾਲ ਰਹੇਗਾ ਤੈਨੂੰ ਸਹਿਜ ਅਵਸਥਾ ਮਿਲੀ ਰਹੇਗੀ, ਤੈਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਨਹੀਂ ਭਾਸੇਗੀ, ਕਿਸੇ ਵੀ ਤਰ੍ਹਾਂ ਦੀ ਇੱਛਾ ਨਹੀਂ ਤੇਰੀ ਰਹੇਗੀ, ਤੇਰੀ ਸਦਾ ਹੀ ਪ੍ਰੀਤੀ ਮੇਰੇ ਨਾਲ ਜੁੜੀ ਰਹੇਗੀ, ਅੰਤਮ ਸਵਾਸ ਤੱਕ ਤੇਰਾ ਜਿਹੜਾ ਉਹ ਮੇਰਾ ਸਾਥ ਰਹੇਗਾ। ਇਸ ਕਰਕੇ ਤੂੰ ਆਪਣਾ ਸਾਰਾ, ਹੁਣ ਵੇਖੋ ਨਾ, ਅਗਲੇ ਨੇ ਆਪਣਾ ਜੀਵਨ ਦੇਣਾ ਬੜੀ ਵੱਡੀ ਗੱਲ ਹੈ, ਛੋਟੀ ਮੋਟੀ ਗੱਲ ਨਹੀਂ। ਜਿਹਨੇ ਆਪਣਾ ਜੀਵਨ ਹੀ ਦੇ ਦਿੱਤਾ ਤੁਹਾਨੂੰ, ਉਹਦੇ ਤੋਂ ਵੱਡੀ ਗੱਲ ਕੀ ਹੋ ਸਕਦੀ? ਜਿਹਨੇ ਇਹ ਸੋਚਿਆ ਕਿ ਮੇਰੀ ਜ਼ਿੰਦਗੀ ਜਿਹੜੀ ਹੈ ਉਹ ਗੁਰੂ ਦੇ ਨਾਮ ਤੁਹਾਡੇ ਲੇਖੇ ਹੈ ਮਹਾਰਾਜ ਸੱਚੇ ਪਾਤਸ਼ਾਹ। ਜਿਸ ਜੀਵਨ ਦੇ ਵਿੱਚ ਆਣ ਕੇ ਲੋਕੀ ਸੋਚਦੇ ਆ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ, ਸਾਡੇ 100 ਮਣ ਦੀਆਂ ਚਿਤਵਣੀਆਂ, ਘਰ ਪਾ ਲਈਏ, ਕੋਠੀਆਂ ਪਾ ਲਈਏ, ਕਾਰਾਂ ਲੈ ਆਈਏ, ਇੱਧਰ ਖਾ ਪੀ ਲਈਏ, ਪਰਿਵਾਰ ਨਾਲ ਸਮਾਂ ਬਿਤਾ ਲਈਏ, ਤਲਬਾਂ ਸਾਡੀਆਂ ਇੱਛਾਵਾਂ ਬੜੀਆਂ ਹਨ ਜੀਵਨ ਦੀਆਂ। ਉਸ ਜੀਵਨ ਵਿੱਚ ਕਿਸੇ ਗੁਰਸਿੱਖ ਨੇ ਆਣ ਕੇ ਇਹ ਗੱਲ ਕਹਿ ਦਿੱਤੀ, ਮਹਾਰਾਜ ਸੱਚੇ ਪਾਤਸ਼ਾਹ ਮੈਂ ਤੁਹਾਡੇ ਨਾਲ ਹੀ ਰਹਾਂਗਾ, ਇਹ ਬੜੀ ਵੱਡੀ ਗੱਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਿੰਨਾ ਲੰਬਾ ਸਮਾਂ ਜਿਹੜਾ ਉਹ ਵਿਚਰੇ ਹਨ। ਮਨ ਦੇ ਵਿੱਚ ਇੱਛਾ ਨਾ ਰੱਖ ਕੇ ਗੁਰੂ ਦੇ ਪਰੈਣ ਰਹਿਣਾ, ਗੁਰੂ ਨੂੰ ਹੀ ਸਾਰੀ ਜ਼ਿੰਦਗੀ ਸੌਂਪ ਦੇਣੀ, ਇਹ ਛੋਟੀ ਗੱਲ ਨਹੀਂ। ਅਸੀਂ ਤਾਂ ਗੁਰੂ ਨੂੰ 1 ਘੰਟਾ 20 ਮਿੰਟ ਵੀ ਨਹੀਂ ਦੇ ਸਕਦੇ, ਇੱਕ ਆਧੀ ਹੂੰ ਤੇ ਆਧ ਵੀ ਨਹੀਂ ਦੇ ਸਕਦੇ। ਜੋ ਭਗਤ ਜੀ ਨੇ ਕਿਹਾ, ਸਵੇਰੇ ਨਿਤਨੇਮ ਅਨੁਸਾਰ ਅੰਮ੍ਰਿਤ ਵੇਲੇ ਆ ਨਹੀਂ ਸਕਦੇ, ਮਹਾਰਾਜ ਵਾਸਤੇ ਸਮਾਂ ਨਹੀਂ ਕੱਢ ਸਕਦੇ। ਇਸ ਕਰਕੇ ਸਾਡੀ ਇਹ ਹਾਲਤ ਹੈ। ਤੇ ਭਗਤ ਜੀ ਨੇ ਇੱਕ ਬਚਨ ਕਿਹਾ ਕਿ ਆਪ ਨਾ ਦੇਹ ਚੁੱਲੂ ਭਰ ਪਾਨੀ ਤੇ ਨਿੰਦੇ ਜੇ ਗੰਗਾ ਹਾਂ, ਕਲਯੁਗ ਦੇ ਬੰਦਿਆਂ ਦੀ ਇਹ ਗੱਲ ਹੈ, ਆਪ ਤੇ ਕਿਸੇ ਨੂੰ ਭਾਵੇਂ ਪਾਣੀ ਦੀ ਘੁੱਟ ਨਾ ਪਿਆਈ ਹੋਵੇ ਤੇ ਨਿੰਦਿਆ ਸ਼ਿਵ ਜੀ ਦੀ ਵੀ ਕਰਦੇ ਹਨ।
ਆਨੀ।
ਭਾਵ ਨਿੰਦਿਆ ਮਹਾਦੇਵ ਸ਼ਿਵਾ, ਗੱਲਾਂ ਉਹਦੀਆਂ ਕਰਦੇ, ਉਹਦੀ ਨਿੰਦਾ ਕਰਦੇ ਸ਼ਾਸਤਰ ਦੀ, ਜਿਹਨੇ ਇਸ ਜਗਤ ਦੇ ਅੰਦਰ ਗੰਗਾ ਨੂੰ ਲੈ ਕੇ ਆਉਣਾ ਕੀਤਾ। ਗੰਗਾ ਦਾ ਇਤਿਹਾਸ ਇਹ ਕਹਿੰਦਾ ਹੈ, ਆਪਣੀਆਂ ਜਟਾਂ 'ਚ ਧਾਰਨ ਕਰਕੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਆਪ ਨਾ ਦੇ ਚੁੱਲੂ ਭਨ ਪਾਣੀ ਤੇ ਨਿੰਦੇ ਜੇ ਗੰਗਾ ਆਨੀ। ਆਪ ਤੇ ਭਾਵੇਂ ਆਪਾਂ ਕਿਸੇ ਨੂੰ ਪਾਣੀ ਦੀ ਘੁੱਟ ਨਾ ਪਿਆਈ ਹੋਵੇ ਤੇ ਨਿੰਦਿਆ ਆਪਾਂ ਸ਼ਾਸਤਰ ਦੀ, ਸ਼ਿਵਾਂ ਦੀ, ਪੈਗੰਬਰਾਂ ਦੀ ਕਰਨ ਲੱਗ ਪੈਂਦੇ। ਇਸ ਕਰਕੇ ਪੈਗੰਬਰਾਂ ਤੋਂ ਕੰਮ ਸ਼ੁਰੂ ਹੋਇਆ, ਹੁਣ ਸਿੱਖਾਂ ਤੇ ਆ ਗਿਆ। ਭਾਈ ਬਾਲੇ ਦਾ ਬਹੁਤ ਵੱਡਾ ਯੋਗਦਾਨ ਹੈ ਸਾਧ ਸੰਗਤ। ਤੇ ਭਾਈ ਬਾਲੇ ਨੂੰ ਜੇ ਆਪਾਂ ਖਤਮ ਕਰ ਦਿਆਂਗੇ ਤੇ ਆਪਣੇ ਆਪ ਹੀ ਸਾਡੇ ਸਰੋਤ ਖਤਮ ਹੋ ਜਾਣਗੇ। ਭਾਈ ਬਾਲੇ ਦੀ ਬੜੀ ਉਸਤਤ ਕੀਤੀ ਹੈ ਗੁਰੂ ਅੰਗਦ ਸੱਚੇ ਪਾਤਸ਼ਾਹ ਨੇ। ਸਾਰੇ ਮਨੁੱਖ ਉਸ ਨੂੰ ਧੰਨ ਧੰਨ ਕਹਿ ਰਹੇ ਹਨ।
ਸ਼੍ਰੀ ਨਾਨਕ ਹਿਤਕਾਰੀ ਅਹੈ।
ਸ਼੍ਰੀ ਨਾਨਕ ਦੇਵ ਜੀ ਦੇ ਹਿਤਕਾਰੀ ਸਨ। ਸਾਰਾ ਜੀਵਨ ਭਾਈ ਬਾਲੇ ਨੇ ਸ਼੍ਰੀ ਨਾਨਕ ਜੀ ਦੇ ਪਰੈਣ ਰਹਿ ਕੇ ਬਤੀਤ ਕਰ ਦਿੱਤਾ ਹੈ। 46ਵਾਂ ਅਧਿਆਇ ਸਮਾਪਤ ਹੋ ਗਿਆ। ਸਾਧ ਸੰਗਤ, ਸ਼੍ਰੀ ਨਾਨਕ ਪ੍ਰਕਾਸ਼ ਦੇ ਇਸ ਦੇ ਨਾਲ ਹੀ 10 ਅਧਿਆਇ ਹੋਰ ਰਹਿ ਗਏ ਹਨ। ਸੋ ਆਪ ਨੇ ਆਣ ਕੇ ਫਿਰ ਐਤਵਾਰ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ। ਹੁਣ ਰਹਿਰਾਸ ਸਾਹਿਬ ਦੇ ਪਾਠ ਹੋਣਗੇ ਤੇ ਉਪਰੰਤ ਫਿਰ ਆਨੰਦ ਸਾਹਿਬ ਦੇ ਪਾਠ ਹੋ ਕੇ ਅਰਦਾਸ ਬੇਨਤੀ ਹੋ ਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਜਿਹੜੇ ਗੁਰਮੁਖ ਪਿਆਰੇ ਪੁਰਤਗਾਲ ਦੇ ਵਿੱਚ ਸੰਗਤ ਹੈ ਤੇ ਬਾਹਰ ਯੂਰਪ ਦੇ ਹੋਰ ਦੇਸ਼ਾਂ 'ਚ ਵਸੇ ਹਨ, ਉਹਨਾਂ ਵੱਲੋਂ ਸਾਂਝੇ ਤੌਰ ਤੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜਿਆ ਜਾ ਰਿਹਾ। ਆਪਨੇ ਹਾਜ਼ਰੀਆਂ ਭਰਨੀਆਂ, ਬਾਣੀ ਸਰਵਣ ਕਰਨੀ, ਤਿੰਨੇ ਦਿਨ ਸੇਵਾਵਾਂ ਦੇ ਵਿੱਚ ਤਤਪਰ ਹੋਣਾ ਤੇ ਐਤਵਾਰ ਵਾਲੇ ਦਿਨ ਵੀ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ। ਸੋ ਉੱਚ ਪੱਧਰ ਦੇ ਵਿਦਵਾਨ ਕਵੀਸ਼ਰੀ ਜਥੇ ਤੁਹਾਨੂੰ ਹਰ ਜਸ ਸੁਣਾ ਕੇ ਨਿਹਾਲ ਕਰਨਗੇ। ਇਸ ਦੇ ਨਾਲ ਹੀ ਸੰਗਤ ਜੀ, ਮੈਂ ਬੇਨਤੀ ਕਰ ਲਿਆ, ਕੋਈ ਭੁੱਲ ਨਾ ਜਾਏ, ਇਹ ਜੋ ਦਿਨ ਚੱਲ ਰਹੇ ਹਨ ਸ਼ਸਤਰ ਤੇ ਸ਼ਾਸਤਰ ਦੀ ਪੂਜਾ ਦੇ ਖਾਲਸੇ ਪੰਥ ਦੇ ਵਿੱਚ ਚੱਲ ਰਹੇ ਹਨ। ਖਾਲਸਾ ਪੰਥ ਦਾ ਦੁਸਹਿਰੇ ਦਾ ਸਾਲਾਨਾ ਜੋੜ ਮੇਲਾ 2 ਅਕਤੂਬਰ ਦਾ ਜੋ ਹੈ ਉਹ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਪੰਥ ਮਨਾਉਂਦਾ ਹੈ। ਸੋ ਅਸਥਾਨਾਂ ਤੇ ਵੀ ਗੁਰਮੁਖ ਪਿਆਰੇ, ਰੱਬ ਦੇ ਪਿਆਰੇ ਜਿਹੜੇ ਹਨ, ਉਹ ਬਾਣੀਆਂ ਦਾ ਜਾਪ ਕਰਦੇ ਵੀਰ ਅਸੀਂ ਸ਼ਸਤਰਾਂ ਦੀ ਸਾਂਭ ਸੰਭਾਲ ਕਰਦੇ ਹਨ। ਖਾਲਸਾ ਪੰਥ ਦੇ ਇਹ ਸ਼ਸਤਰ ਤੇ ਸ਼ਾਸਤਰ ਦੀ ਪੂਜਾ ਦੇ ਦਿਹਾੜੇ ਵੀ ਚੱਲ ਰਹੇ ਹਨ। ਆਪਣੇ ਅਸਥਾਨ ਤੇ ਹਾਜ਼ਰੀਆਂ ਭਰ ਕੇ ਲਾਭ ਉਠਾਉਣਾ। ਸਭ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਹੋਈ ਭੁੱਲ ਚੁੱਕ ਦੀ ਖਿਮਾ। ਆਪਨੇ ਅਗਲੇ ਦੀਵਾਨਾਂ ਦੇ ਵਿੱਚ ਸ਼੍ਰੀ ਨਾਨਕ ਜੀ ਤੇ ਭਾਈ ਲਹਿਣੇ ਦੇ ਮਿਲਾਪ ਦੀ ਕਥਾ ਸਰਵਣ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਦਾ ਭਲਾ।
ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।